ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਇਧਰ ਆਓ। ਸੋ ਅੱਜ ਜਿਹੜੇ ਹੈਗੇ ਆ ਪੁੱਤਰ ਜੀ ਘਰੇ ਰਹੇ ਆ, ਇਧਰ ਆਓ। ਸੋ ਅੱਜ ਆਪਣੇ ਪੁੱਤਰ ਜੀ ਜਿਹੜੇ ਹੈਗੇ ਆ ਛੁੱਟੀ ਮਾਰੀ ਇਹਨਾਂ ਨੇ। ਕਿਉਂ ਛੁੱਟੀ ਮਾਰੀ?
Because I need my glasses.
ਹਾਂ, ਐਨਕਾਂ ਬਣਵਾਉਣੀਆਂ ਆ, ਕਿਉਂਕਿ ਇਹ ਬੱਚੇ ਇਹੋ ਜਿਹੇ ਆ ਨਾ, ਪਹਿਲਾਂ ਤਾਂ ਇਹਨਾਂ ਨੇ ਕਰੋਨਾ 'ਚ ਟੀਵੀ ਦੇਖ ਦੇਖ ਕੇ ਆਪਣੀਆਂ ਅੱਖਾਂ ਖਰਾਬ ਕਰ ਲਿੱਤੀਆਂ। ਸੋ ਹੁਣ ਜਦੋਂ ਜਿੰਨੀਆਂ ਵੀ ਗਲਾਸਿਸ ਲੈ ਕੇ ਆਓ, ਇਹ ਸਾਂਭ ਕੇ ਨਹੀਂ ਰੱਖਦੇ, ਤੋੜ ਦਿੰਦੇ ਆ। ਇਹ ਦੂਜੀ ਵਾਰੀ ਇਹਦੀ, ਤੀਜੀ ਵਾਰੀ ਇਹਦੀ ਗਲਾਸਿਸ ਬਣਾਉਣ ਚੱਲੇ ਹਾਂ ਅਸੀਂ। ਸੋ ਦੀ ਬੈਸਟ ਵੇ ਇਹ ਆ, ਆ ਜਾ ਬੈਠ ਕੇ ਗੱਲ ਕਰੀਏ। ਸੋ ਸਭ ਤੋਂ ਸਸਤੀਆਂ ਜਿਹੜੀ ਹੈਗੀਆਂ ਗਲਾਸਿਸ ਉਹ ਕੈਨੇਡਾ 'ਚ ਬਣਦੀਆਂ ਆ ਕੋਸਕੋ 'ਚ। ਅਗਰ ਤੁਹਾਨੂੰ ਕੋਈ ਬਾਹਰ ਵਧੀਆ ਡੀਲ ਦਿੰਦਾ, that is different thing, otherwise Costco is the best option. One week ਲੱਗਦਾ, ਪਰ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ 'ਚ ਤੁਸੀਂ ਆਪਣੀ ਜਿਹੜੀਆਂ ਗਲਾਸਿਸ ਬਣਵਾ ਸਕਦੇ ਹੋ। ਸੋ ਅੱਜ ਆਪਾਂ ਨੇ ਬੇਟਾ ਜੀ ਨੂੰ ਘਰੇ ਬਿਠਾਇਆ ਸੀਗਾ ਤੇ ਆਪਣੇ ਸਾਰੇ ਕੰਮ ਕਰਨੇ, ਹੋਰ ਵੀ ਇੱਕ ਦੋ ਕੰਮ ਕਰਨੇ ਆ, ਉਹ ਵੀ ਆਪਾਂ ਨਾਲ ਦੀ ਨਾਲ ਸ਼ੇਅਰ ਕਰਦੇ ਜਾਵਾਂਗੇ। ਸੋ ਸਟੇ ਟਿਊਨਡ। ਬੋਲੋ।
Stay tuned.
ਹਾਂਜੀ, ਸੋ ਅਸੀਂ ਆਪਾਂ ਆ ਗਏ ਸੀਗੇ ਆਪਣੀ ਗੱਡੀ ਦੀ ਇਨਸਪੈਕਸ਼ਨ ਕਰਾਉਣ। ਸੋ ਵੈਸੇ ਕਰਾਣੀ ਸੀ, ਗੱਡੀ ਤਾਂ ਨਿਊ ਆ, ਬਟ ਆਪਾਂ ਚਾਹੁੰਦੇ ਸੀ ਕਿ ਆਪਣੇ ਕੋਲ ਸੇਫਰ ਸਾਈਡ, ਕਹਿੰਦੇ ਆ ਨਾ, ਹੁਣ ਕੈਨੇਡਾ 'ਚ ਜੋ ਹਾਲਾਤ ਹੈਗੇ ਆ ਹਨਾ, ਇੱਥੇ ਕੰਮ ਨਹੀਂ ਹੈਗਾ, ਤਾਂ ਆਪਣੇ ਹੱਥ 'ਚ ਕਮ ਸੇ ਕਮ ਪੰਜ ਛੇ ਸਕਿੱਲਸ ਜਾਂ ਪੰਜ ਛੇ ਓਪਰਚੁਨਿਟੀਜ਼ ਕੰਮ ਜ਼ਰੂਰ ਰੱਖਣੇ ਚਾਹੀਦੇ ਆ, ਸੋ ਔਖੇ ਵੇਲੇ ਕੰਮ ਆਉਣ। ਇਨਸਪੈਕਸ਼ਨ ਮੈਂ ਤਾਂ ਕਰਾਉਣ ਆਈ ਸੀ ਤਾਂ ਜੋ ਉਬਰ ਮੈਂ ਉਬਰ ਵੀ ਅਗਰ ਕਦੇ ਚਾਹਾਂ ਤਾਂ ਉਬਰ ਡਰਾਈਵ ਕਰ ਸਕਾਂ ਤੇ ਉਬਰ ਈਟ ਕਰ ਸਕਾਂ ਔਖੇ ਵੇਲੇ ਅਗਰ ਮੈਨੂੰ ਲੋੜ ਪੈ ਜਾਵੇ ਤਾਂ। ਉਸ ਤੋਂ ਬਾਅਦ ਆਪਾਂ ਆਏ ਸੀਗੇ ਜਿਹੜੀਆਂ ਆਪਾਂ ਨੇ ਜਿਸ ਵਾਸਤੇ ਬੱਚੇ ਜੀ ਬੇਬੀ ਜੀ ਨੇ ਛੁੱਟੀ ਲਈ ਸੀਗੀ ਗਲਾਸਿਸ ਵਾਸਤੇ। ਸੋ ਬਹੁਤ ਸਾਰੇ ਗਲਾਸਿਸ ਫਰੇਮ ਹੈਗੇ ਆ, ਬਟ ਆਲ ਸਾਰੇ ਜ਼ਿਆਦਾ ਲੇਡੀਜ਼ ਦੀ ਚੁਆਇਸ ਹੈਗੀ ਆ, ਬਟ ਕਿਡਸ ਚੁਆਇਸ ਜਸਟ ਇਹੀ ਹੈਗੀ ਆ। ਸੋ ਇਹਨਾਂ ਵਿੱਚੋਂ ਇੱਕ ਤਾਂ ਇਹ ਸੀ, ਲਾਈਕ ਕੀਤਾ, ਇਹ ਬਹੁਤ ਪਿਆਰਾ ਲੱਗਾ ਹਨਾ, ਜਿਹੜਾ ਹੁਣ ਤੁਸੀਂ ਪਾਇਆ, ਓਕੇ ਆ?
ਹਾਂਜੀ।
You like it?
Like it. Love it.
No or yes? No?
These are too like thick. These are the ones I like with these things. ਠੀਕ ਆ।
ਹਮ
ਠੀਕ ਆ, ਹਾਂਜੀ, ਠੀਕ ਹੈ।
ਦਿਖਾਓ। ਠੀਕ ਹੈ ਨਾ?
ਹਾਂਜੀ।
Thumbs up. ਅਸੀਂ ਗਲਾਸਿਸ ਬਣਨੇ ਦੇ ਦਿੱਤੇ। ਸੋ ਬਹੁਤ ਹੀ ਜ਼ਿਆਦਾ ਪਸੰਦ ਆਏ ਗਲਾਸਿਸ ਪੁੱਤਰ ਜੀ ਨੂੰ, ਕਿਉਂਕਿ ਦੇਖੋ ਕੋਸਕੋ ਸਭ ਤੋਂ ਬੈਸਟ ਪ੍ਰਾਈਸ ਮਿਲਦਾ। ਦੇਖੋ, ਦੋ ਗਲਾਸਿਸ ਮੈਂ ਇਹਦੇ ਲਿੱਤੇ ਆ, ਉਹ ਵੀ ਟ੍ਰਾਂਜੀਸ਼ਨ ਦੇ ਨਾਲ, ਕਿ ਅਗਰ ਧੁੱਪ 'ਚ ਜਾਇਆ ਕਰੇਗਾ ਤੇ ਕਲਰ ਚੇਂਜ ਹੋਏਗਾ। ਇੱਕ ਬਲੈਕ ਤੇ ਇੱਕ ਕਿਹੜਾ ਸੀਗਾ ਉਹ?
Orange.
ਹਾਂ, ਬਲੈਕ ਤੇ orange। ਸੋ ਦੋ ਗਲਾਸਿਸ ਦੋ ਸੌ ਤੀਹ ਚ ਬਣ ਗਿਆ। ਬਹੁਤ ਹੀ ਸੋਹਣੀਆਂ ਫੈਂਸੀ ਫਰੇਮ ਸੀਗੇ ਨਾ, ਫੈਂਸੀ ਫਰੇਮ ਸੀਗੇ ਜਿਹੜੇ ਬੇਟਾ ਜੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਏ। ਸੋ ਜਿਹਨੇ ਵੀ ਗਲਾਸਿਸ ਬਣਾਉਣੀਆਂ ਕੈਨੇਡਾ ਚ, ਕੋਸਕੋ ਜਾਇਆ ਕਰੋ। Costco is the best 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 price.
Ki?
You can have all the soda.
No, you have to share with mama.
ਮੈਂ ਲੈਣਾ ਨਹੀਂ।
ਕਿਉਂ ਨਹੀਂ ਲੈਣਾ?
ਮੈਂ only pizza ਲੈਣਾ। ਮੈਂ just little, I just want a snack.
You don't want.
ਕੋਈ fancy meal ਲੈਣਾ ਨਹੀਂ soda ਨਾਲ। I just want that.
ਹਾਂਜੀ, ਬੱਚੇ ਕੋਸਕੋ ਜਾਣ ਤੇ ਕੁਛ ਨਾ ਖਾਣੇ ਹੋ ਹੀ ਨਹੀਂ ਸਕਦਾ ਨਾ। ਸੋ ਪੁੱਤਰ ਜੀ ਨੇ ਲਿਆ ਹੈਗਾ ਚੀਜ਼ ਸਲਾਈਸ, ਪੀਜ਼ਾ ਸਲਾਈਸ ਤੇ ਡਰਿੰਕ ਜ਼ੀਰੋ ਕੈਲੋਰੀ ਮੈਂ ਆਪਣੇ ਵਾਸਤੇ ਲਿਆ ਸੀ, ਪਰ ਇਹ ਕਹਿੰਦਾ ਮੈਂ ਫੈਂਸੀ ਨਹੀਂ ਕੁਝ ਖਾਣਾ। ਹੁਣ ਦੇਖੋ ਛੱਡ ਨਹੀਂ ਰਿਹਾ ਹੈਗਾ। ਕਹਿੰਦਾ ਮੈਂ ਡਰਿੰਕ ਨਹੀਂ ਪੀਣਾ, ਤੁਸੀਂ ਤੁਸੀਂ ਮੇਰੇ ਲਈ ਡਰਿੰਕ ਨਾ ਲਿਓ, ਮੈਂ ਫੈਂਸੀ ਨਹੀਂ ਬਣਨਾ। ਤੇ ਹੁਣ ਫੈਂਸੀ ਬਾਬਾ ਜੀ ਮੇਰਾ ਡਰਿੰਕ ਛੱਡ ਨਹੀਂ ਰਹੇ। ਦੋ ਮੰਮਾ ਨੂੰ ਜਲਦੀ, ਪਿੱਛੇ ਤਾਂ ਬਰਫੀ ਰਹਿ ਜਾਣੀ ਆ। ਸੋ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਇਹਦੇ ਬਹੁਤ ਹੀ ਜ਼ਿਆਦਾ ਅੱਛੇ ਗਲਾਸਿਸ ਬਣ ਗਏ ਆ, ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਤੇ। ਔਰ ਸਭ ਤੋਂ ਵੱਡੀ ਗੱਲ ਆ ਕਿ ਜਦੋਂ ਬੱਚੇ ਸਕੂਲ 'ਚ ਜਾਂਦੇ ਆ, ਧੁੱਪ ਹੁੰਦੀ ਆ ਤੇ ਅੱਖਾਂ ਤੇ ਸਟ੍ਰੇਨ ਪੈਂਦੀ ਆ, ਉਹ ਟ੍ਰਾਂਜੀਸ਼ਨ ਹੋਣਗੇ ਉਹ ਆਪਣੇ ਆਪ ਧੁੱਪ 'ਚ।
Yeah. It turns dark when it's sunlight. It turns light when it's like dark. See? Yeah.
ਹਾਂ, it's a best thing.
The lens turn.
ਹਾਂ, ਸੋ ਜੋ ਅੱਜ ਛੁੱਟੀ ਲਿੱਤੀ ਸੀ ਪੁੱਤਰ ਜੀ ਨੇ, ਸੋ ਅਸੀਂ ਬਹੁਤ ਵਧੀਆ ਡੇ ਸਪੈਂਡ ਕਰ ਰਹੇ ਹੈਗੇ ਆ। ਤੇ ਹੁਣ ਮੈਂ ਜਾਣਾ ਮੇਰੇ ਕਾਲਜ, ਮੈਂ ਕੀਤੀ C Study ਤੇ ਆਪਣਾ ਸਰਟੀਫਿਕੇਟ ਚੱਕਣ ਜਾਣਾ ਹੈਗਾ ਆਪਾਂ ਨੇ ਕਾਲਜ।
Look at my future.
ਤੋ ਆਪਣੇ ਦੋ ਕੰਮ ਡਨ ਹੋ ਗਏ, ਤੀਜਾ ਹੁਣ ਡਨ ਹੋ ਜਾਣਾ।
You still go to college?
ਯਾ ਕਾਲਜ ਜਾਣ ਦੀ ਕੋਈ ਉਮਰ ਥੋੜੀ ਹੁੰਦੀ ਹੈ, ਜਿੰਨਾ ਮਰਜ਼ੀ ਪੜ੍ਹ ਲਓ।
Oh.
There is no age to learn, no age restrictions.
Mm-hmm.
ਗੰਦੇ ਬੱਚੇ। ਸੋ ਫਰੈਂਡਸ, ਅੱਗੇ ਹੈਗਾ ਕੈਮਰਾ, ਠੀਕ ਹੈ, ਲਗਾਇਆ ਹੋਇਆ ਜਿਹੜਾ ਕਿ ਪੁੱਠੇ ਸਿੱਧੇ ਸਪੀਡ ਨਾਲ ਤੁਰਦਾ ਹੋਇਆ ਗਿਆ ਕੈਮਰਾ, ਹਨਾ। ਸੋ ਇਦਾਂ ਫੋਟੋਆਂ ਖਿੱਚ ਲੈਂਦਾ ਨਾ। ਤੇ ਇੱਥੇ ਜਦੋਂ ਵੀ ਕੈਨੇਡਾ 'ਚ ਜਿੱਥੇ ਜਿਹੜੀ ਸਟਰੀਟ 'ਚ ਕੈਮਰੇ ਲੱਗੇ ਹੁੰਦੇ ਆ ਨਾ, ਉੱਥੇ ਲੋਕ ਐਵੇਂ ਐਵੇਂ ਗੱਡੀ ਚਲਾਉਂਦੇ ਆ ਜਿਵੇਂ ਸਭ ਤੋਂ ਜ਼ਿਆਦਾ ਸਿਆਣੇ ਹੀ ਹੁੰਦੇ ਆ, ਸਭ ਤੋਂ ਜ਼ਿਆਦਾ ਓਬੀਡੀਐਂਟ ਹੀ ਹੁੰਦੇ ਆ, ਬੜੇ ਰੂਲ ਫੋਲੋ ਕਰਦੇ ਆ। ਜਿੱਥੇ ਵੀ ਇਹਨਾਂ ਨੂੰ ਪਤਾ ਹੋਏਗਾ ਨਾ ਕੈਮਰਾ, ਉੱਥੇ ਗੱਡੀ ਬੜੇ ਇੱਜ਼ਤ ਮਾਨ ਨਾਲ ਚੱਲਦੀ ਆ। ਅਦਰਵਾਈਜ਼ ਜ਼ੂਮ ਜ਼ੂਮ, ਕੋਈ ਰੈੱਡ ਲਾਈਟ ਵੀ ਨਹੀਂ ਦੇਖਦੇ ਇੱਥੇ ਲੋਕੀ। ਵਾਕਈ ਬਰੈਂਪਟਨ, ਵਾਕਈ ਬਰੈਂਪਟਨ ਪਿੰਡ ਹੀ ਬਣ ਚੁੱਕਾ ਹੈਗਾ। ਸੋ ਕੈਮਰਾ ਅਸੀਂ ਪਾਸ ਕਰ ਲਿੱਤਾ। ਮੈਂ ਲਖਵੀਰ ਨੂੰ ਕਹਿ ਰਹੀ ਸੀਗੀ ਕਿ, ਕੀ ਕਹਿ ਰਹੀ ਸੀ ਮੈਂ, ਕਿ ਕੈਮਰਾ ਭਾਜੀ ਆ ਗਏ ਅੱਗੇ, ਹਨਾ, ਸੋ ਬੀ ਕੇਅਰਫੁਲ। ਦੇਖੋ ਰੋਈ ਜਾਂਦਾ ਸੀ। ਗਏ ਸੀਗੇ ਡੋਲਰਾਮਾ, ਡੋਲਰਾਮਾ ਤੋਂ ਲੈ ਕੇ ਆਏ ਸੀਗੇ ਇਹਦੇ ਲਈ ਆਹ ਲੈ ਕੇ ਆਏ ਸੀ। ਕਿੱਥੇ ਗਈ ਕੈਨਵਸ ਤੇਰੀ? Where is your canvas? Oh God. Oh, ਉਧਰ ਗਿਰ ਗਈ ਆ। ਹੂੰ ਇਹ ਨਹੀਂ ਗੱਲ ਬੋਲਣੀ ਆਪਾਂ ਨੇ। ਤੋ ਹੁੰਦੇ ਹੁਮਾਂਦੇ ਦੋਸਤ, ਅਸੀਂ ਪਹਿਲਾਂ ਗਏ ਸੀਗੇ ਇਨਸਪੈਕਸ਼ਨ ਲਈ, then ਗਏ ਸੀਗੇ ਕਲਾਸਿਸ ਲਈ, then ਗਏ ਸੀਗੇ ਮੇਰੇ ਕਾਲਜ ਮੇਰਾ ਸਰਟੀਫਿਕੇਟ ਲੈਣ, ਜੋ ਕਿ ਮੈਨੂੰ ਮਿਲ ਚੁੱਕਾ ਹੈ। So proud of me. But ਬੱਚਿਆਂ ਨੂੰ ਜਿੰਨਾ ਮਰਜ਼ੀ ਖਿਲਾ ਲਓ, ਪਿਲਾ ਲਓ, ਘੁਮਾ ਲਓ, ਫਿਰਾ ਲਓ, ਕੁਛ ਵੀ ਦੇ ਦਿਓ, ਐਂਡ 'ਚ ਇਹਨਾਂ ਨੇ ਰੋਣਾ ਹੀ ਆ। They are not grateful. ਸਾਨੂੰ ਕੱਖ ਨਹੀਂ ਸੀ ਲੱਭਦਾ ਹੁੰਦਾ ਆਪਣੇ ਬਚਪਨ 'ਚ, ਕੱਖ ਵੀ।
Then job ਤੋਂ ਬਾਅਦ ਹੁਣ ਆ ਗਏ ਅਸੀਂ ਪੁੱਤਰ ਜੀ ਨੂੰ ਲੈਣ ਤੇ ਉਹ ਰਹੇ ਪੁੱਤਰ ਜੀ। ਪੁੱਤਰ ਜੀ, ਅੱਗੇ ਜਗ੍ਹਾ ਨਹੀਂ ਹੈ। ਹੈਲੋ ਪੁੱਤਰ ਜੀ।
ਝੂਠਾ। ਇਹ ਕਿਆ?
ਪੀਜ਼ਾ ਖਾਇਆ ਸੀ ਲਖੀਰ ਨੇ।
ਮੈਂ ਖਾਣਾ ਪਲੀਜ਼।
ਤੂੰ ਆ ਪ੍ਰੋਟੀਨ ਸ਼ੇਕ ਪੀ ਲਿਆ। ਦੇਖ, ਇਹ ਅਸੀਂ ਕਾਸਕੋ ਤੋਂ ਲੈ ਕੇ ਆਏ ਸੀਗੇ। ਬਹੁਤ ਅੱਛੇ ਪ੍ਰੋਟੀਨ ਸ਼ੇਕ ਜਿਹੜੇ ਹੈਗੇ ਲੱਗੇ ਸੀਗੇ। ਦੋ ਫਲੇਵਰ ਲੈ ਕੇ ਆਈ ਹਾਂ, ਇੱਕ ਚਾਕਲੇਟ ਤੇ ਇੱਕ ਕੂਕੀ ਐਂਡ ਕਰੀਮ।
ਉਹ ਮੈਂ ਚਾਕਲੇਟ ਲੈਣਾ, ਚਾਕਲੇਟ।
ਇਹ ਬਹੁਤ ਅੱਛਾ ਤੁਹਾਡੇ ਲਈ।
Wow, thanks.
You welcome.
ਮੈਂ ਪੀਜ਼ਾ ਲੈਣਾ। ਮੰਮੀ ਦਾ ਖਾਣਾ ਖਾਣਾ ਚਾਹੀਦਾ ਆਲਵੇਸ। ਲਾਈਕ ਅੱਜ ਮੈਨੂੰ ਲੱਗ ਰਿਹਾ, ਅੱਜ ਮੰਮਾ ਨੇ ਮੇਰੇ ਵਾਸਤੇ ਸੈਂਡਵਿਚ ਬਣਾਇਆ ਸੀ, ਇੰਨਾ ਸਵਾਦ ਆ, ਇੰਨਾ ਸਵਾਦ ਹੁੰਦਾ ਮਾਂ ਦਾ ਹੱਥ ਦਾ ਖਾਣਾ, ਹਨਾ?
Hmm
ਸੋ ਆਲਵੇਜ਼ ਮੰਮੀ ਨੂੰ ਰਿਸਪੈਕਟ ਕਰੋ ਆਪਣੀ। ਇਹਨਾਂ ਨੇ ਆਪਾਂ ਨੂੰ ਜ਼ਿੰਦਗੀ ਦੀ ਦਾਤ ਦੇਈ ਆ, ਹਨਾ? ਇਹਨਾਂ ਨੂੰ ਤੁਸੀਂ ਸਾਰਾ ਕੁਝ ਦੇਣਾ ਜ਼ਿੰਦਗੀ 'ਚ, ਹਨਾ? So always respect your mother. They are like they are like our princess, ਹਨਾ?
and respect mama the food. Thank you.